ਮੈਂ ਪਰਦੇਸੀ ਕਲੱਬ ਦੇ ਵਿੱਚ ਭੰਗੜਾ ਸਿਖਾਉਣਾ ਹੈਗਾ ਤੇ ਇਹ ਨਾਲ ਮੇਰੀ ਟੀਮ ਹੈ। ਇੱਥੇ ਮੈਂ 2016 ਦੇ ਵਿੱਚ ਆਇਆ। 2016 ਦੇ ਵਿੱਚ ਆ ਕੇ ਇੱਥੇ ਟੀਮ ਜੁਆਇਨ ਕੀਤੀ ਸਾਂਝ ਕਲੱਬ।
ਜੀ
ਉਸ ਤੋਂ ਬਾਅਦ 2019 ਤੋਂ ਮੈਂ ਭੰਗੜਾ ਸਿਖਾ ਰਿਹਾ ਜੀ। ਟੀਮ ਸਾਡੀ ਬਹੁਤ ਵੱਡੀ ਹੈ ਜੀ, ਅੱਜ 4 ਜਣੇ ਪਹੁੰਚੇ ਹਾਂ।
ਐਕਚੁਅਲੀ ਮੈਂ ਜਿੱਦਾਂ ਸਕੂਲ ਟਾਈਮ ਤੋਂ ਹੀ ਭੰਗੜਾ ਗਿੱਧਾ ਪਾਉਂਦੀ ਹੁੰਦੀ ਸੀ ਤੇ ਫਿਰ ਕਾਲਜ ਟਾਈਮ ਤੱਕ ਕੰਟੀਨਿਊ ਰੱਖਿਆ, ਤੇ ਫਿਰ ਜਦੋਂ ਮੈਂ ਇੱਥੇ ਆਈ ਸੀਗੀ, ਉਸ ਤੋਂ ਬਾਅਦ ਕਾਫੀ ਗੈਪ ਪੈ ਗਿਆ ਸੀਗਾ।
ਜੀ ਜੀ
ਬਟ ਉਸ ਤੋਂ ਬਾਅਦ 2018 'ਚ ਮਿਸ ਪੰਜਾਬਣ NZ event ਹੋਇਆ ਸੀਗਾ ਤੇ ਮੈਂ ਉਹਦੇ 'ਚ ਪਾਰਟੀਸਪੇਟ ਕੀਤਾ ਸੀਗਾ, ਤੇ ਉਦੋਂ ਤੋਂ ਫਿਰ ਤੋਂ ਮੇਰੀ New Zealand 'ਚ ਭੰਗੜਾ ਗਿੱਧਾ ਦੀ ਜਰਨੀ ਸਟਾਰਟ ਹੋ ਗਈ ਸੀਗੀ।
ਜੀ। ਓਕੇ ਓਕੇ,
ਹਾਂਜੀ, ਤੇ ਫਿਰ ਉਸ ਤੋਂ ਬਾਅਦ ਮੈਂ ਆਪਣੀ ਅਕੈਡਮੀ ਖੋਲ੍ਹ ਲਿੱਤੀ ਸੀਗੀ।
Punjab ਨੂੰ ਸਾਰੇ ਮਿਸ ਕਰਦੇ ਆ, ਪਰ ਅਸੀਂ ਟਰਾਈ ਕਰ ਰਹੇ ਹਾਂ ਵੀ ਉਹ ਜਿਹੜਾ Punjab ਆ ਇੱਥੇ ਨਾਲ ਬਣਾਉਣ ਦੀ, ਵੀ ਉਹੀ ਮਾਹੌਲ ਹੋਵੇ, ਉਹੀ ਬੱਚੇ ਹੋਣ, ਉਹੀ ਭੰਗੜਾ ਗਿੱਧਾ, ਉਹੀ Punjabi.
ਬਿਲਕੁਲ
ਜਿੱਦਾਂ ਕਿ ਅੱਜ ਬੱਚੇ ਆਏ ਆ, ਸਾਨੂੰ ਹੁਣ ਮਤਲਬ ਬਹੁਤ ਵਧੀਆ ਲੱਗ ਰਿਹਾ ਬੱਚੇ ਦੇਖ ਕੇ ਵੀ ਇੰਨੇ ਬੱਚੇ ਆਏ ਆ, ਆਪਣੇ Punjab ਨੂੰ, ਆਪਣੇ ਕਲਚਰ ਨੂੰ ਪਿਆਰ ਕਰਦੇ ਆ।
ਬਿਲਕੁਲ
ਤੇ ਅਸੀਂ ਵੀ ਇਹਨਾਂ ਨੂੰ ਜੀ ਜਾਨ ਲਾ ਕੇ ਮਤਲਬ ਇਹਨਾਂ ਨੂੰ ਹੋਰ ਤਰਾਸ਼ਾਂਗੇ, ਜਿਹੜੇ ਵੀ ਜਿਵੇਂ ਹੀਰਿਆਂ ਨੂੰ ਤਰਾਸ਼ ਕੇ ਹੀ ਬਣਦੇ ਆ। ਸੋ ਬੱਚੇ ਨਿੱਕੇ ਨਿੱਕੇ ਕਾਗਜ਼ ਨੇ, ਇਹਨਾਂ ਤੇ ਜੋ ਲਿਖਾਂਗੇ ਉਹੀ ਬਣ ਜਾਣਾ ਜੀ।
ਰਿਸਪੌਂਸ ਆਉਣਾ ਹੀ ਆਉਣਾ ਜੀ, ਹਨਾ, ਕਿਉਂਕਿ ਛੋਟੇ ਛੋਟੇ ਬੱਚੇ ਜਦੋਂ ਜਿੱਥੇ ਪਹੁੰਚਦੇ ਆ ਤਾਂ ਮੈਨੂੰ ਲੱਗਦਾ ਆਪੇ ਕੰਮ ਚੰਗੇ ਹੋਣ ਲੱਗ ਜਾਂਦੇ ਆ। ਸੋ ਉਹੀ ਗੱਲ ਹੈ ਜੀ, ਅੱਜ ਹਜੇ ਸ਼ੁਰੂਆਤ ਆ, ਸ਼ੁਰੂਆਤ ਤੋਂ ਹੌਲੀ ਹੌਲੀ ਵਧੀਆ ਹੁੰਦੇ ਜਾਣੇ ਆ।
ਬਿਲਕੁਲ ਸਹੀ।
ਸੋ ਉਮੀਦ ਕਰਦੇ ਵੀ ਅੱਗੇ ਜਾ ਕੇ ਬਹੁਤ ਵਧੀਆ ਹੋਊਗਾ ਜੀ।
ਸੋ Radio Sadeaala ਦੇ ਨਾਲ ਕੌਣ ਇਸ ਇਨੀਸ਼ੀਏਟਿਵ ਦੇ ਵਿੱਚ ਇਨਵੋਲਵ ਹੋਏ, ਇੱਕ ਵਾਰੀ ਉਹਨਾਂ ਨਾਲ ਵੀ ਗੱਲ ਕਰਦੇ ਆ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਪਹਿਲੀ ਗੱਲ ਤਾਂ thank you so much. ਪਹਿਲਾਂ ਤੁਸੀਂ ਆਪਣਾ ਇੰਟਰੋਡਕਸ਼ਨ ਦਿਓ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਰੰਮੀ ਤੇ ਮੈਂ ਪਰਦੇਸੀ ਕਲੱਬ ਨੂੰ ਬਿਲੋਂਗ ਕਰਦਾ ਗਾ ਤੇ ਮੈਂ ਪਰਦੇਸੀ ਕਲੱਬ ਦੇ ਵਿੱਚ ਭੰਗੜਾ ਸਿਖਾਉਣਾ ਗਾ ਤੇ ਇਹ ਨਾਲ ਮੇਰੀ ਟੀਮ ਹੈ।
ਜੀ ਜੀ, ਓਕੇ ਓਕੇ ਜੀ, thank you so much ਤੁਹਾਡਾ, literally thank you so much.
ਹਾਂਜੀ ਹਾਂਜੀ।
ਪਹਿਲਾਂ ਤਾਂ ਮੈਨੂੰ ਆਹ ਦੱਸੋ ਵੀ ਤੁਸੀਂ ਕਿੰਨੇ ਸਾਲਾਂ ਤੋਂ ਭੰਗੜਾ ਸਿਖਾ ਰਹੇ ਹੋ? India ਵੀ ਸਿਖਾਉਂਦੇ ਆਏ ਸੀ, ਇੱਥੇ ਵੀ ਸਿਖਾਉਂਦੇ ਆਏ ਸੀ, ਤੇ ਕਲੱਬ ਕਿੰਨੇ ਟਾਈਮ ਤੋਂ ਐਗਜ਼ਿਸਟ ਕਰਦਾ ਹੈ?
India ਨਹੀਂ ਸਿਖਾਉਂਦਾ ਸੀਗਾ ਜੀ ਮੈਨੂੰ। ਇੱਥੇ ਮੈਂ 2016 ਦੇ ਵਿੱਚ ਆਇਆ। 2016 ਦੇ ਵਿੱਚ ਆ ਕੇ ਇੱਥੇ ਟੀਮ ਜੁਆਇਨ ਕੀਤੀ ਸਾਂਝ ਕਲੱਬ।
ਜੀ।
ਉਸ ਤੋਂ ਬਾਅਦ 2019 ਤੋਂ ਮੈਂ ਭੰਗੜਾ ਸਿਖਾ ਰਿਹਾ ਗਾ ਜੀ।
ਓਕੇ
ਇਹ ਮੇਰੇ ਨਾਲ ਮਨਪ੍ਰੀਤ ਸੈਣੀ, ਇਹਨਾਂ ਦੀ ਅਕੈਡਮੀ ਹੈ ਤਵੀਤੀ ਡਾਂਸ ਅਕੈਡਮੀ, ਇਹ ਵੀ 2020 ਤੋਂ ਭੰਗੜਾ ਸਿਖਾ ਰਹੇ ਨੇ।
ਜੀ,
ਇਹ ਹੈਗਾ ਸ਼ੰਮੀ ਢੋਲੀ, ਪ੍ਰੋਫੈਸ਼ਨਲ ਡਰਮਰ ਆਈ ਤੇ ਇਹਨੂੰ ਸਾਡੇ ਕਲੱਬ ਨੇ ਬੁਲਾਇਆ ਗਾ India ਤੋਂ ਐਜ਼ ਅ ਡਰਮਰ ਤੇ ਇਹ ਸਾਡੇ ਕਲੱਬ ਲਈ ਫੁੱਲ ਟਾਈਮ ਡਰਮ ਪਲੇ ਕਰਦਾ ਗਾ ਜੀ।
ਨਾਈਸ ਨਾਈਸ,
ਉਹ ਹੈਗਾ ਅਮਨ, ਉਹ ਸਾਡੇ ਕਲੱਬ ਦਾ ਸਾਰਾ ਮੀਡੀਆ ਰਨ ਕਰਦੇ ਆ ਜੀ।
ਕੀ ਬਾਤ ਹੈ! ਉਹ ਕਹਿੰਦੇ ਨਾ, ਟੀਮ ਵਰਕ ਮੈਟਰਸ।
ਹਾਂਜੀ। ਹਾਂਜੀ।
ਆ ਮੈਨੂੰ ਆ ਦੱਸੋ ਵੀ ਆ ਟੀਮ ਕਿੱਦਾਂ, ਕਿੰਨੇ ਟਾਈਮ ਚ ਇਕੱਠੀ ਹੋਈ, ਜਦੋਂ ਤੋਂ ਸ਼ੁਰੂ ਹੋਇਆ, ਕਿਵੇਂ ਲੱਭਿਆ ਇੱਕ ਦੂਜੇ ਨੂੰ? Because it takes a lot to make a good team, so ਉਹਦੇ ਬਾਰੇ ਗੱਲ ਕਰਦੇ ਹਾਂ।
ਹਾਂਜੀ। ਅਸਲ ਦੇ ਵਿੱਚ ਸ਼ੰਮੀ ਤਾਂ ਮੇਰਾ ਬਹੁਤ ਪੁਰਾਣਾ ਦੋਸਤ ਹੈਗਾ ਜੀ।
ਜੀ।
ਅਸੀਂ ਇੱਕ ਵਾਰੀ ਇਕੱਠਿਆਂ ਨੇ ਪਰਫੋਰਮ ਵੀ ਕੀਤਾ ਹੈਗਾ India ਜੈਪੁਰ ਦੇ ਵਿੱਚ, ਅਤੇ ਇਹਨੇ ਡਰਮ ਪਲੇ ਕੀਤਾ ਸੀਗਾ ਅਤੇ ਅਸੀਂ ਭੰਗੜਾ ਪਰਫੋਰਮ ਕੀਤਾ ਸੀਗਾ ਉੱਥੇ।
ਅੱਛਾ ਜੀ।
ਉਸ ਤੋਂ ਬਾਅਦ ਸਾਡਾ ਤਾਂ ਚਲੋ ਬਹੁਤ ਪੁਰਾਣਾ ਮੋਹ ਪਿਆਰ ਆ। ਇਹ ਇੱਥੇ ਆ ਕੇ ਮਿਲੇ ਮਨਪ੍ਰੀਤ ਮੈਨੂੰ 2018-19 ਦੇ ਵਿੱਚ, ਅਸੀਂ ਇਕੱਠਿਆਂ ਨੇ ਪਰਫੋਰਮ ਕੀਤਾ ਸੀਗਾ ਸਤਿੰਦਰ ਸਰਤਾਜ ਬਾਈ ਦੇ ਸ਼ੋਅ ਦੇ ਉੱਤੇ। ਤਾਂ ਉਦੋਂ ਬਾਅਦ ਅਸੀਂ ਚਲੋ ਭੰਗੜੇ ਦੇ ਵਿੱਚ ਇਕੱਠੇ ਪਰਫੋਰਮ ਕੀਤੇ। ਫਿਰ ਇਹਨਾਂ ਦੇ ਅਕੈਡਮੀ ਆਪਦੀ ਸ਼ੁਰੂ ਕੀਤੀ, ਤਾਂ ਉੱਥੇ ਫਿਰ ਮੈਂ ਭੰਗੜਾ ਸਿਖਾਉਣ ਲੱਗ ਗਿਆ। ਇਹ ਖੁਦ ਗਿੱਧਾ ਸਿਖਾਉਂਦੇ ਆ ਨਾਲ ਹੀ।
ਜੀ।
ਹਾਂਜੀ, ਅਤੇ ਫਿਰ ਇੱਦਾਂ ਹੀ ਅਮਨ ਸਾਡੇ ਨਾਲ ਹੀ ਜੋਬ ਕਰਦਾ ਸੀ, ਇਕੱਠੇ ਜੋਬ ਕਰਦੇ ਹਾਂ, ਤਾਂ ਇਹਨੂੰ ਸ਼ੌਂਕ ਸੀਗਾ ਮੀਡੀਆ ਦਾ, ਤਾਂ ਫਿਰ ਇੱਦਾਂ ਸਾਰੇ ਜੁੜੀ ਗਏ।
ਜੀ।
ਟੀਮ ਸਾਡੀ ਬਹੁਤ ਵੱਡੀ ਹੈ ਜੀ, ਅੱਜ ਚਾਰ ਜਣੇ ਪਹੁੰਚੇ ਹਾਂ।
ਅੱਛਾ, ਓਕੇ ਜੀ, ਓਵਰ ਟੂ you Manpreet ਜੀ।
ਹਾਂਜੀ।
ਯੂਜੂਅਲੀ ਕੀ ਹੁੰਦਾ ਹੈ ਵੀ ਮਾਡਰਨ ਡਾਂਸ ਜਾਂ ਫਿਰ ਬੇਸਿਕਲੀ ਵੈਸਟਰਨ ਡਾਂਸ ਵੱਲ ਲੋਕ ਜਾਂਦੇ ਆ, ਬਟ ਭੰਗੜਾ ਹੀ ਕਿਉਂ? Like, I know the answer, but people want to know.
Actually ਮੈਂ ਜਿੱਦਾਂ ਸਕੂਲ ਟਾਈਮ ਤੋਂ ਹੀ ਭੰਗੜਾ ਗਿੱਧਾ ਪਾਉਂਦੀ ਹੁੰਦੀ ਸੀ ਤੇ ਫਿਰ ਕਾਲਜ ਟਾਈਮ ਤੱਕ ਕੰਟੀਨਿਊ ਰੱਖਿਆ ਤੇ ਫਿਰ ਜਦੋਂ ਮੈਂ ਇੱਥੇ ਆਈ ਸੀਗੀ, ਉਸ ਤੋਂ ਬਾਅਦ ਕਾਫੀ ਗੈਪ ਪੈ ਗਿਆ ਸੀਗਾ।
ਜੀ। ਜੀ।
ਬਟ ਉਸ ਤੋਂ ਬਾਅਦ 2018 'ਚ ਮਿਸ ਪੰਜਾਬਣ NZ event ਹੋਇਆ ਸੀਗਾ ਤੇ ਮੈਂ ਉਹਦੇ 'ਚ ਪਾਰਟੀਸਪੇਟ ਕੀਤਾ ਸੀਗਾ ਤੇ ਉਦੋਂ ਤੋਂ ਫਿਰ ਤੋਂ ਮੇਰੀ New Zealand 'ਚ ਭੰਗੜਾ ਗਿੱਧਾ ਦੀ ਜਰਨੀ ਸਟਾਰਟ ਹੋ ਗਈ ਸੀਗੀ।
ਜੀ। Okay.
ਹਾਂਜੀ, ਤੇ ਫਿਰ ਉਸ ਤੋਂ ਬਾਅਦ ਮੈਂ ਆਪਣੀ ਅਕੈਡਮੀ ਖੋਲ੍ਹ ਲਿੱਤੀ ਸੀਗੀ।
Okay, that's great.
ਹਾਂਜੀ।
And ਕਿਵੇਂ ਲੱਗਦਾ ਹੈ ਜਦੋਂ ਸਪੈਸ਼ਲੀ ਆਪਣੀ ਧਰਤੀ ਤੋਂ ਦੂਰ ਹੈ ਨਾ, New Zealand ਦੇ ਵਿੱਚ, ਮਤਲਬ ਲਿਟਰਲੀ ਜੇ ਮੈਂ ਆਪਣੀ ਗੱਲ ਕਰਾਂ, ਮੈਂ ਹਰ ਇੱਕ ਦਿਨ India ਮਿਸ ਕਰਦੀ ਆ, ਹਰ ਛੋਟੀ ਚੀਜ਼ ਮਿਸ ਕਰਦੀ ਆ, but then when I see such initiatives by my team, obviously it feels great.
ਹਾਂਜੀ।
ਬਹੁਤ ਵਧੀਆ ਲੱਗਦਾ ਵੀ ਯਾਰ ਦੂਰ ਆ ਕੇ ਵੀ ਹੈ ਨਾ ਇਸ ਤਰ੍ਹਾਂ ਦਾ ਇਨੀਸ਼ੀਏਟਿਵ। ਸੋ ਇਹ ਕਿਵੇਂ ਦਾ ਲੱਗ ਰਿਹਾ ਤੁਹਾਨੂੰ, Radio Sadeaala ਦੇ ਵੱਲੋਂ ਜਿਹੜਾ ਇਨੀਸ਼ੀਏਟਿਵ ਲਿਆ ਗਿਆ ਹੈ?
ਬਹੁਤ ਵਧੀਆ ਫੀਲ ਹੁੰਦਾ ਕਿ ਲਾਈਕ ਹੁਣ ਤੁਹਾਡੇ ਸਾਹਮਣੇ ਫਸਟ ਕਲਾਸ ਹੈ ਅੱਜ ਮਨਰੀਵਾ ਤੇ ਕਿੰਨੇ ਬੱਚਿਆਂ ਨੇ ਤੇ ਪੇਰੈਂਟਸ ਨੇ ਇੰਟਰਸਟ ਦਿਖਾਇਆ ਤੇ ਬਹੁਤ ਖੁਸ਼ੀ ਹੁੰਦੀ ਹੈ ਕਿ ਸਾਰੇ ਆਪਣੇ ਕਲਚਰ ਵੱਲ ਉਹਦਾ ਅਡੈਪਟ ਕਰਨਾ ਚਾਹੁੰਦੇ, ਲਰਨ ਮੋਰ, ਜ਼ਿਆਦਾ ਸਿੱਖਣਾ ਚਾਹੁੰਦੇ ਕਲਚਰ ਬਾਰੇ ਨਾ, ਤੇ ਹੁਣ ਇਹਨਾਂ ਨੇ ਇੰਨਾ ਇੰਟਰਸਟ ਸ਼ੋ ਕੀਤਾ ਤੇ ਵਧੀਆ ਪ੍ਰਾਊਡ ਫੀਲ ਹੁੰਦਾ ਆ।
ਜੀ। ਜੀ। ਜੀ।
ਮੇਰਾ ਆਨਸਰ ਹੈਗਾ ਇਹਦੇ 'ਚ ਇਹ ਕਿ Punjab ਨੂੰ ਸਾਰੇ ਮਿਸ ਕਰਦੇ ਆ, ਪਰ ਅਸੀਂ ਟਰਾਈ ਕਰ ਰਹੇ ਹਾਂ ਵੀ ਉਹ ਜਿਹੜਾ Punjab ਆ ਇੱਥੇ ਨਾਲ ਬਣਾਉਣ ਦੀ, ਵੀ ਉਹੀ ਮਾਹੌਲ ਹੋਵੇ, ਉਹੀ ਬੱਚੇ ਹੋਣ, ਉਹੀ ਭੰਗੜਾ ਗਿੱਧਾ, ਉਹੀ Punjabi. ਉਹ ਤੁਸੀਂ ਨੋਟ ਕੀਤਾ ਹੋਣਾ, ਅਸੀਂ ਕਲਾਸ ਦੇ ਵਿੱਚ ਮੈਨੂੰ ਲੱਗਦਾ ਇੱਕ ਅੱਖਰ ਵੀ ਨਹੀਂ ਇੰਗਲਿਸ਼ ਦਾ ਬੋਲਿਆ ਹੋਣਾ।
ਬਿਲਕੁਲ ਸਹੀ।
ਤਾਂ ਮੈਂ ਇਹਨਾਂ ਨੂੰ ਕਾਊਂਟਿੰਗ ਵੀ ਖੁਦ ਕਿਹਾ ਵੀ ਤੁਸੀਂ ਕਾਊਂਟਿੰਗ ਖੁਦ ਕਰੋ ਅਤੇ Punjabi 'ਚ ਕਰੋ।
ਅੱਛਾ,
ਤਾਂ ਅਸੀਂ ਇਹ ਟਰਾਈ ਕਰ ਰਹੇ ਹਾਂ ਕਿ ਠੀਕ ਹੈ, ਅਸੀਂ ਉੱਥੇ ਤਾਂ ਡੇਲੀ ਨਹੀਂ ਜਾ ਸਕਦੇ, ਪਰ ਅਸੀਂ ਇੱਥੇ Punjab ਬਣਾਉਣ ਦੀ ਟਰਾਈ ਕਰ ਰਹੇ ਹਾਂ।
ਬਿਲਕੁਲ ਸਹੀ ਗੱਲ ਹੈ।
ਹਾਂਜੀ।
ਓਵਰ ਟੂ ਭਾਜੀ।
ਸ਼ਮੀ।
ਤੁਹਾਨੂੰ ਇਦਾਂ ਨਹੀਂ ਜਾਣ ਦੇਣਾ, ਗੱਲ ਕਰਨੀ ਪੈਣੀ ਹੈ ਸਾਡੇ ਨਾਲ। ਸੋ ਆਬਵੀਅਸਲੀ ਕਿਵੇਂ ਦਾ ਫੀਲ ਹੁੰਦਾ ਹੈ ਜਦੋਂ ਆਪਣੇ ਘਰ ਤੋਂ ਦੂਰ ਇੱਕ ਇਹੋ ਜਿਹਾ ਘਰ ਮਿਲ ਜਾਵੇ ਜਿਹਨੂੰ ਤੁਸੀਂ ਹੋਰ ਬੈਟਰ ਬਣਾਉਣਾ ਚਾਹ ਰਹੇ ਹੋ?
ਨਹੀਂ, ਮਤਲਬ ਦੇਖੋ ਜੀ, ਕਿਸੇ ਚੀਜ਼ ਦੀ ਕੋਈ ਕਦਰ ਹੁੰਦੀ ਹੈ। ਜਿੱਦਾਂ ਬਾਈ ਨੇ ਮੇਰੀ ਮਤਲਬ ਮੇਰੇ ਸਾਜ਼ ਦੀ ਕਦਰ ਪਾਈ ਤੇ ਉੱਥੇ ਸਾਡਾ ਵੀ ਫਰਜ਼ ਬਣਦਾ ਵੀ ਅਸੀਂ ਉਸ ਚੀਜ਼ ਨੂੰ ਹੋਰ ਸ਼ਿੰਗਾਰੀਏ।
ਜੀ ਬਿਲਕੁਲ
ਜਿੱਦਾਂ ਕਿ ਅੱਜ ਬੱਚੇ ਆਏ ਆ, ਸਾਨੂੰ ਹੁਣ ਮਤਲਬ ਬਹੁਤ ਵਧੀਆ ਲੱਗ ਰਿਹਾ ਬੱਚੇ ਦੇਖ ਕੇ ਵੀ ਇੰਨੇ ਬੱਚੇ ਆਏ ਆ, ਆਪਣੇ Punjab ਨੂੰ, ਆਪਣੇ ਕਲਚਰ ਨੂੰ ਪਿਆਰ ਕਰਦੇ ਆ।
ਬਿਲਕੁਲ
ਤੇ ਅਸੀਂ ਵੀ ਇਹਨਾਂ ਨੂੰ ਜੀ ਜਾਨ ਲਾ ਕੇ ਮਤਲਬ ਇਹਨਾਂ ਨੂੰ ਹੋਰ ਤਰਾਸ਼ਾਂਗੇ, ਜਿਹੜੇ ਵੀ ਜਿਵੇਂ ਹੀਰਿਆਂ ਨੂੰ ਤਰਾਸ਼ ਕੇ ਹੀ ਬਣਦੇ ਆ। ਸੋ ਬੱਚੇ ਨਿੱਕੇ ਨਿੱਕੇ ਕਾਗਜ਼ ਨੇ, ਇਹਨਾਂ ਤੇ ਜੋ ਲਿਖਾਂਗੇ ਉਹੀ ਬਣ ਜਾਣਾ ਜੀ। ਤੇ ਮਿਹਨਤ ਕਰਨਾ ਸਾਡਾ ਮਤਲਬ ਫਰਜ਼ ਹੈ ਜੀ ਤੇ ਫਲ ਦੇਣਾ ਮਾਲਕ।
ਬਿਲਕੁਲ ਸਹੀ, ਬਹੁਤ ਸੋਹਣੀ ਗੱਲ ਕਹੀ। ਓਵਰ ਟੂ ਭਾਜੀ, ਕਿਉਂਕਿ ਤੁਸੀਂ ਇਹਨਾਂ ਦਾ ਸਾਰਾ ਮੀਡੀਆ ਤੇ ਬਾਕੀਆਂ ਚੀਜ਼ਾਂ ਹੈਂਡਲ ਕਰਦੇ ਹੋ। ਕਿਵੇਂ ਦਾ ਲੱਗ ਰਿਹਾ ਹੈ ਅੱਜ ਪਹਿਲਾ ਦਿਨ ਆ, ਹਿਲ ਪਾਰਕ ਸਕੂਲ ਦੇ ਵਿੱਚ ਭੰਗੜਾ ਸਿੱਖਣ ਬੱਚੇ ਆਏ ਨੇ, ਤੇ ਕਿਵੇਂ ਦਾ ਰਿਸਪੌਂਸ ਤੁਹਾਨੂੰ ਲੱਗ ਰਿਹਾ ਤੇ ਹੋਰ ਕਿਵੇਂ ਦਾ ਅੱਗੇ ਮਿਲੂਗਾ ਰਿਸਪੌਂਸ? ਮਤਲਬ ਜਿਹੜੇ ਹੁਣ ਵੈਸਟਰਨਾਈਜ਼ ਹੋ ਚੁੱਕਿਆ ਕਲਚਰ, ਤੁਹਾਨੂੰ ਲੱਗਦਾ ਹੁਣ ਭੰਗੜੇ ਵੱਲ ਪੈਰੈਂਟਸ ਆਪਣੇ ਬੱਚਿਆਂ ਨੂੰ ਲੈ ਕੇ ਆਣਗੇ?
ਜੀ, ਸਭ ਤੋਂ ਪਹਿਲਾਂ ਤਾਂ ਜੀ ਮੈਂ Radio Sadeaala ਦਾ ਬਹੁਤ ਬਹੁਤ ਧੰਨਵਾਦ ਕਰਦਾ, ਜੋ ਕਿ ਅੱਜ ਆਪਾਂ ਨੂੰ ਇੰਨਾ ਵਧੀਆ ਇਕੱਠ ਦੇਖਣ ਨੂੰ ਮਿਲ ਰਿਹਾ Punjabi ਬੱਚਿਆਂ ਦਾ। ਸੋ ਰੌਣਕ ਹੀ ਅੱਡ ਅੱਡ ਲੱਗੀ ਹੋਈ ਹੈ ਜੀ।
ਜੀ।
ਹਾਂਜੀ, ਰਿਸਪੌਂਸ ਦੀ ਗੱਲ ਰਹੀ ਜੀ, ਰਿਸਪੌਂਸ ਆਉਣਾ ਹੀ ਆਉਣਾ ਜੀ, ਹਨਾ, ਕਿਉਂਕਿ ਛੋਟੇ ਛੋਟੇ ਬੱਚੇ ਜਦੋਂ ਜਿੱਥੇ ਪਹੁੰਚਦੇ ਆ ਤਾਂ ਮੈਨੂੰ ਲੱਗਦਾ ਆਪੇ ਕੰਮ ਚੰਗੇ ਹੋਣ ਲੱਗ ਜਾਂਦੇ ਆ। ਸੋ ਉਹੀ ਗੱਲ ਹੈ ਜੀ, ਅੱਜ ਹਜੇ ਸ਼ੁਰੂਆਤ ਆ, ਸ਼ੁਰੂਆਤ ਤੋਂ ਹੌਲੀ ਹੌਲੀ ਵਧੀਆ ਹੁੰਦੇ ਜਾਣੇ ਆ।
ਬਿਲਕੁਲ ਸਹੀ।
ਸੋ ਉਮੀਦ ਕਰਦੇ ਵੀ ਅੱਗੇ ਜਾ ਕੇ ਬਹੁਤ ਵਧੀਆ ਹੋਊਗਾ ਜੀ। ਸੋ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ ਤੁਹਾਡਾ। ਸੋ ਇੱਕ ਬਹੁਤ ਵਧੀਆ ਪਹਿਲ ਤੁਸੀਂ ਫ੍ਰੀ ਕਲਾਸਿਸ ਦੀ ਸਟਾਰਟ ਕੀਤੀ ਹੈ ਜੀ।
ਜੀ ਜੀ, ਧੰਨਵਾਦ ਤੁਹਾਡਾ ਸਾਰਿਆਂ ਦਾ। ਤੇ ਤੁਸੀਂ ਫਿਰ ਜ਼ਿਆਦਾ ਟਾਈਮ ਨਹੀਂ ਲਓਗੇ, ਤੁਸੀਂ ਬੱਚਿਆਂ ਨੂੰ ਬ੍ਰੇਕ ਤੇ ਭੇਜਿਆ ਹੋਇਆ ਹੈ। ਆਲ ਦਾ ਵੈਰੀ ਬੈਸਟ ਤੇ ਆਈ ਨੋ ਵੀ ਬਹੁਤ ਵਧੀਆ ਹੋਊਗਾ ਸਾਰਾ ਕੁਝ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।